ਵਾਹ ਜੀ ਵਾਹ, ਸਾਫ਼ ਸੁਥਰੇ ਟਮਾਟੇ।
ਜ਼ਿਆਦਾ ਜਾਣੇ ਚਾਦਰ ਨਾ ਲਾ ਦੇ, ਤੂੰ ਆਪਦੇ ਆਪ ਇੱਕ ਜਾਣਾ ਵਾ ਨਾ ਚਾਦਰ।
ਲੱਗਦਾ ਹੀ ਨਹੀਂ।
ਪਾਣੀ ਪਾ ਲਓ ਵਿੱਚ। 15 ਦੇ ਪੂਰਾ ਇੰਦੌਰ ਹੀ ਸੱਦ ਲਿਆ ਲੱਗਦਾ ਇੱਥੇ ਅੱਜ। ਕਰਦੇ ਸੈਟਿੰਗ ਬਾਈ ਹੋਣੀ ਪੂਰੀ ਹੈ।
ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਵਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਹੋਵੇ, ਬਣਿਆ ਨਵਾਬ ਹੋਵੇ।
ਇੱਧਰ ਬਣਾਉਂਦੇ ਆ, ਸਬਜ਼ੀਆਂ ਸੂਬਜ਼ੀਆਂ ਬਣਦੀਆਂ। ਕਿਉਂ ਹਲਵਾਈ ਜੀ, ਕਿਵੇਂ ਹੋ? ਕਿਵੇਂ ਹੋ? ਸਟੇਜ ਮੈਨੂੰ ਲੱਗਦਾ ਉਧਰਲੀ ਸਾਈਡ ਲੱਗੂਗੀ ਜੀ, ਉਧਰ ਲਾਉਣਗੇ ਜਾਂ ਇੱਥੇ ਲੱਗੂਗੀ, ਹਜੇ ਬਣਾਉਣਗੇ, ਬਣਾਉਣ ਇੱਧਰ ਲੱਗੂਗੀ ਸਟੇਜ ਆਪਣੀ, ਉਹ ਉੱਥੇ ਖੂੰਜੇ ਤੇ ਲਾਉਣਗੇ। ਐਟਮਾਂ ਤਿਆਰ ਕਰੀ ਜਾਂਦੇ ਆ, ਕੱਟ ਰਹੇ ਆ ਸਬਜੀ ਭਾਜੀ ਸਾਰੀ। ਮੈਨੂੰ ਲੱਗਦਾ ਇੱਥੇ ਕੁ ਲਾਉਣਗੇ ਸਟੇਜ। ਬਾਈ, ਸਟੇਜ ਲਾਣੀ ਹੈ? ਸਟੇਜ कब लानी है?
टेंट वाले भैया लाएंगे, टेंट वाले।
टेंट वाले भैया आए नहीं अभी?
नहीं आए ना, ये तो लाइट लगाने आए हम तो अभी क्या।
ओके, उनका नंबर है आपके पास? उसको पूछो था स्टेज कब लानी है। ਹੈਂ। ਇਹ ਤਾਂ ਲਾਈਟਾਂ ਲਾਉਣ ਆਏ ਆ ਜੀ। ਆਪਾਂ ਇੱਧਰ ਦੇਖਦੇ ਆਂ ਕੀ ਕੁਛ ਬਣਦਾ। ਤੇਰੀ ਗੁੱਤ ਨੂੰ ਕੜਾ ਸਰਦਾਰਨੀਏ। ਇੰਦੌਰ ਦਾ ਵਿਆਹ ਦਿਖਾਉਂਦੇ ਆ ਤੁਹਾਨੂੰ ਇੰਦੌਰ ਦਾ। ਵਾਹ ਜੀ ਵਾਹ, ਖਿੱਚ ਦੇ ਖਿੱਚ ਦੇ ਕੰਮ ਨੂੰ ਕਰਾਂ ਬਾਈ। क्या बनेगा इसका? क्या?
Cigar roll.
Cigar roll. ਇੱਥੇ ਕੌਲੀਆਂ ਦੇਖੋ ਤੁਸੀਂ। ਤੇ ਬੀਬੀਆਂ ਵੀ ਨਾਲ ਕੰਮ ਕਰਾਉਂਦੀਆਂ ਬੰਦਿਆਂ ਦੇ। ਆਪਣੇ ਵਾਲਿਆਂ ਦਾ ਇੱਧਰ ਨਾ, ਮੇਰਾ ਤਾਂ ਸੂਟ ਲਿਬੜ ਜੂ, ਮੈਂ ਨਹੀਂ ਕਰਾਉਣਾ ਕੁਛ, ਨਵਾਂ ਸਮਾਇਆ। ਵਾਹ ਜੀ ਵਾਹ, ਸਾਫ਼ ਸੁਥਰੇ ਟਮਾਟੇ। ਇਹਦਾ ਪਤਾ ਹੀ ਨਹੀਂ, ਇਹ ਨਹੀਂ ਪਤਾ ਕੀ ਕੁਛ ਬਣਾਉਣਗੇ। ਪਟੂ ਆਹ ਦੀ ਮੂੰਗਫਲੀ ਮਾਫ ਨਹੀਂ, ਮੂੰਗਫਲੀ ਨਹੀਂ ਸੱਚ ਭਾਈ, ਇਹ ਤਾਂ ਰਾਜਮਾ ਲੱਗਦਾ ਮੈਨੂੰ। ਆ ਰਾਜਮਾ ਬਾਈ, ਮੈਂ ਕਿਤੇ ਮੂੰਗਫਲੀ ਭਿਉਂਤੀ। ਇਹ ਛੋਲੇ, ਪੋਲੇ ਪੋਲੇ। इसका क्या मिक्स सब्जी बनेगी?
ਆ ਪਿਆ ਮਸਾਲੇ ਮਸੂਲੇ ਧਰੇ ਇਹਨਾਂ ਦੇ ਕਰਾਂ। ਇੱਥੇ ਲੱਗਣੀਆਂ ਸ਼ਾਮ ਨੂੰ ਮਹਿਫਲਾਂ, ਲਾਵਾਂਗੇ ਰੌਣਕ ਮੇਲਾ। ਹੁਣ ਪਜਾਮਿਆਂ ਤੇ ਆਉਣਾ ਪੈ ਗਿਆ।
ਮੀਟਰ ਦਾ ਚਾਹੀਦਾ ਸੀ।
5 ਮੀਟਰ ਦਾ ਹੁੰਦਾ, ਮੈਂ ਵੀ 2.5 ਦਾ ਹੀ ਲਿਆਂਦਾ ਯਾਰ।
ਦਾ ਚਾਹੀਦਾ ਸੀ ਕੰਮ
7 ਦਾ ਹੈਗਾ।
ਉਹ 7 ਦਾ ਬਾਹਲਾ ਵੱਡਾ, 7 ਦਾ ਤਾਂ ਬਾਹਲਾ ਵੱਡਾ ਵਾ।
ਢਾਈ ਦਾ ਆਹ ਤਾਂ।
ਆਹ ਤਾਂ 2.5 ਦਾ, 7 ਵਾਲਾ ਵੀ ਹੈਗਾ। 7 ਵਾਲਾ ਤਾਂ ਐ ਜਿਵੇਂ ਸਾੜੀ ਲਾਉਣੀ ਹੁੰਦੀ ਆ, ਉਹ ਬਾਹਲਾ ਵੱਡਾ।
ਸਾਲੀ ਚਾਦਰ ਦੇ ਬਰਾਬਰ
ਐਡਾ ਵਾ, ਸਹੀ ਗੱਲ ਆ।
ਚਾਦਰ ਬਣਾਤੀ ਉਹਨੇ।
ਹਾਂ, ਏਡਾ ਵੱਡਾ ਹੀ ਕੁਝ।
बाकी रेडी वो बन जाता, इसको अपन ऐसे आधा आधा करके।
ਪੈਸੇ ਚੱਕ।
ਪੈਸੇ ਹੈ ਹੀ ਬਾਹਲੇ ਆ।
बस थोड़ा ज्यादा नीचे।
ਆ ਜਾਣੇ ਚਾਦਰ ਬੰਨਣ ਲਾ ਕੇ ਤੂੰ ਆਪਦੇ ਆਪ ਇੱਕ ਜਾਣਾ ਵਾ ਨਾ ਚਾਦਰ।
ਤਾਂ ਨੂੰ ਚੱਕਿਆ ਹੁੰਦਾ ਉਹਨਾਂ ਦਾ।
ਉੱਤਾ ਟੇਢਾ।
ਓ ਨਹੀਂ ਯਾਰ, ਪਿੱਛੋਂ ਅੱਡੀ।
ਸਾਰਾ ਹੀ ਚੱਕਿਆ ਗਿਆ।
ਚੱਕਿਆ ਜਾਂਦਾ, ਲੋਟ ਨਹੀਂ ਆਉਂਦਾ।
ਉਹ ਕਹਿੰਦੇ ਆ ਵੀ ਉਹ ਵੀਡੀਓ ਦੇਖੀ ਸੀ YouTube ਤੇ।
ਉਹ ਭਾਈ ਮੇਰੀ
ਉਹ ਇੱਕ ਮਿੰਟ।
अरे यूट्यूब पे वीडियो देखी।
ਉਹ ਕਹਿੰਦੇ ਪਹਿਲਾਂ ਨੱਪ ਕੇ ਰੱਖੋ।
ਅੱਡੀ ਨਾ ਪਹਿਲਾਂ ਇਵੇਂ
ਆਪ ਮੈਂ ਆਪ ਇਹਨਾਂ ਤੋਂ ਕਾਹਨੂੰ ਫੜਾਉਣਾ?
ਆਪ ਹੀ ਬੰਨੂਗਾ ਇਹ ਤਾਂ, ਮੈਂ ਊਂ ਕਰਦਾ।
ऐसे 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 बैठो, ऐसे। हाँ, ऐसे बैठ जाओ।
ਹੋਰ ਉਹ ਚਾਦਰੇ ਬਾਹਲੇ ਵੱਡੇ, ਆਪਣੇ ਦਾ ਚਾਦਰੇ ਭੂਰਾ ਭੂਰਾ।
ਉਹ 5 ਮੀਟਰ ਦਾ ਚਾਦਰਾ, 5 ਮੀਟਰ ਦਾ 4.5, 5 ਦਾ ਹੁੰਦਾ ਘੱਟੋ ਘੱਟ।
ਕਿਵੇਂ ਆਊ ਲੋਟ ਇਹ?
ਤੇ ਆ ਮਗਰ ਜਾਊਗਾ।
ਓਏ ਆਪਣੇ ਨਾਲ ਉਹਦੇ ਚਾਦਰ ਦੇਖੋ ਕਿੰਨਾ ਵੱਡਾ, ਘੱਟੋ ਘੱਟ 5 ਮੀਟਰ ਦਾ ਕੱਪੜਾ ਉਹ।
ਉਦੋਂ ਤਾਂ ਚੱਕਿਆ ਜਾਂਦਾ ਯਾਰ।
ਤਾਂ ਚੱਕਿਆ ਜਾਂਦਾ ਉਹ ਤਾਂ ਪੰਗੇ ਨੇ।
ਵੈਸੇ ਤਾਂ ਬੰਦਾ ਕੁਛ ਨਹੀਂ, ਉਹ ਮੇਰੇ ਤੋਂ ਗਲਤ ਪਾਸਾ ਫੜ ਹੋ ਗਿਆ ਸੀਗਾ।
अब सही आएगा।
ਦੇਖੋ, ਝੱਗਾ ਤਾਂ ਚੱਕ ਲੋ, ਝੱਗੇ ਦੀ ਗੰਢ ਨਾ ਵਿੱਚ ਆ ਜੇ।
ਨਹੀਂ ਆਉਂਦਾ।
ਚੱਲ ਬਈ।
ਛੋੜੋ।
ਤੂੰ ਗਲਤ।
पीछे से लेना पड़ेगा फिर।
ਨਹੀਂ ਨਹੀਂ।
ਉਹ ਦੂਜਾ ਚਾਦਰਾ ਲਾ ਕੇ ਦੇਖ ਲਓ, ਆਹ ਵੱਡਾ ਨਾਲੇ ਇਹ। ਇਹ ਤਾਂ ਚਾਦਰ ਹੀ ਦੇਤੀ ਤੁਹਾਨੂੰ।
अरे ऐसा नहीं, एक बोलते हैं।
है ना?
एक बल में नहीं होगा तो एक बल में होगा। अरे।
नहीं,
ਮੈਂ ਕੀ ਕਰਦਾ, ਤੂੰ ਕੀ ਕਰਦਾ ਹੈ ਕੌਣ? मैं उसको यहाँ पे यूं लपेटता हूँ।
हाँ, यूं भी हो सकता है। गांठ वहाँ पे ही ऊपर ही।
ਚਾਦਰਿਆਂ ਨੇ ਤਾਂ ਯਾਰ ਔਖਾ ਕਰਤਾ, ਪਜਾਮੇ ਹੀ ਪਾਉਣੇ ਪੈਣੇ। ਅਸੀਂ ਤਾਂ ਆਪ ਪਜਾਮੇ ਹੀ ਪਾਉਣੇ ਆ ਭਾਈ। ਚਾਦਰੇ ਤਾਂ ਆਉਂਦੇ ਹੀ ਨਹੀਂ। ਲੈ 2-2 ਮੀਟਰ ਦੇ ਉੱਤੇ ਇੱਕ। ਆਹ ਲੈ, ਹੁਣ ਪਜਾਮਾ ਮੈਂ ਤਾਂ ਲੈ ਕੇ ਆਇਆ, ਉਹੀ ਪਾ ਲੈਣਾ। ਚਲੋ ਜੀ।
ਉਹ ਮਜੰਟਾ ਰਹਿੰਦੇ।
बढ़िया लगी नहीं
ਲੱਗਦਾ ਹੀ ਨਹੀਂ।
ਪਾਣੀ ਪਾ ਲਓ ਵਿੱਚ।
ਪਾਣੀ ਡਾਲੋ, ਪਾਣੀ ਡਾਲੋ।
ਬਣਾਇਆ ਹੁੰਦਾ ਪਤਲਾ ਤਾਂ ਕਰਨੇ ਪੈਂਦਾ।
ਆ 10 ਰੁਪਏ ਉਹ ਤਾਂ ਚਾਦਰਾ ਕਹਿੰਦਾ ਪਾਉਣਾ ਮੁੰਡੇ ਨੇ।
ਨਹੀਂ, ਚਾਦਰਾ ਇਹ ਤਾਂ ਨਹੀਂ ਪਾਉਣਾ।
आपका है, आप कहाँ से दूँ? ठीक है, जितने उठेंगे उतने।
ਬਟਣਾ। 15 ਨੇ ਪੂਰਾ ਇੰਦੌਰ ਹੀ ਸੱਦ ਲਿਆ ਲੱਗਦਾ ਇੱਥੇ ਅੱਜ। ਹਾਂ, ਆਉਣਗੇ ਖੌਰੂ ਪੂਰਾ ਮਿੱਤਰੋ, ਹੋ ਜਿਓ ਕੈੜੇ ਕਰਾਂ ਆਓ। ਆਓ ਬਾਈ ਵਾਹ ਅੱਜ। ਖੱਚ ਕੇ, ਖੱਚ ਕੇ, ਖੱਚ ਕੇ ਭਾਈ ਓਏ। ਓਏ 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 ਓਏ। ਆ ਆ ਬੱਲੇ ਬੱਲੇ ਆ ਆ।
ਲਓ ਜੀ, ਲੱਗ ਚੁੱਕਿਆ ਸੈਟਅਪ ਪੂਰਾ ਆਪਣਾ, ਕਰਦੇ ਆ ਸ਼ੁਰੂ ਪ੍ਰੋਗਰਾਮ। ਵਾਹ ਜੀ ਵਾਹ, ਖਿੱਚ ਕੇ ਕੰਮ ਨੂੰ ਕਰਦੇ ਆ ਸੈਟਿੰਗ ਬਾਈ ਹੋਣੀ ਪੂਰੀ ਹੈ।
ਉਹ ਦਰਸ਼ਨ ਦੇ ਵਿਆਹ ਦਾ ਜਿਹਨੂੰ ਜਿਹਨੂੰ ਚਾਅ, ਇੱਕ ਵਾਰੀ ਲਲਕਾਰਾ ਜਿਹਾ ਮਾਰ ਦਿਓ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਓ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ, ਆ ਕੀ ਵਰਤਿਆ ਭਾਣਾ। ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਸਹੀ ਆ।
ਹਾਏ ਦਿਨ ਕੱਟਾਂ ਤੇਰੇ ਬਾਝੋਂ ਮਰ ਮਰ ਕੇ, ਸੋਹਣੀਏ ਨੀ ਦਿਲ ਵੱਟੇ ਲੈਣਾ ਤੇਰਾ ਦਿਲ ਦੱਸ ਦੇਂਗੀ ਕਿ ਨਹੀਂ? ਆਜਾ, ਅਸੀਂ ਕਿਤੇ ਆਖੀਏ ਜੇ ਕੱਲੀ ਕਿਤੇ ਮਿਲੇ ਕੁਝ ਕਹੇਂਗੀ ਤਾਂ ਨਹੀਂ। ਅਸੀਂ ਕਿਤੇ ਆਖੀਏ ਜੇ ਕੱਲੀ ਕਿਤੇ ਮਿਲੇ ਕੁਝ ਕਹੇਂਗੀ ਤਾਂ ਨਹੀਂ। ਹੋ ਪੱਗ ਬੰਨ੍ਹਦਾ ਜੀ ਉਹਨੇ ਮੋੜ ਵਾਲੀ ਨੀ, ਹੋ ਜਿਹਦੀ 25 ਪਿੰਡਾਂ ਚ ਸਰਦਾਰੀ ਨੀ, ਹੋ ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਹੋ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਹੋ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਨੀ ਗੱਲ, ਤੂੰ ਨੀ ਬੋਲਦੀ, ਤੇਰੇ ਤੇ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ, ਬੋਲਦੀ, ਤੂੰ ਨੀ ਬੋਲਦੀ, ਤੇਰੇ ਤੇ ਤੇਰਾ ਯਾਰ ਬੋਲਦਾ। ਹੋ ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ ਆ। ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ। ਬਾਬਾ ਨੈਣਿਆਂ ਦਾ ਪਾ ਕੇ ਨੀ ਤੂੰ ਅੱਖ ਦੀ, ਤੂੰ ਜੀਪ ਉੱਤੇ ਲੜਕੀ ਰਾਤ ਤੱਕਦੀ। ਉਹ ਤੇਰੇ ਇਸ਼ਕੇ ਦਾ ਪਾਰਾ ਹੈ ਭੋਲੀਏ, ਤੇਰੇ ਇਸ਼ਕੇ ਦਾ ਪਾਰਾ ਹੈ ਭੋਲੀਏ, ਨੀ ਉਂਗਲੀ ਨਾਲ ਨਾਲ ਬੋਲਦਾ। ਹੋਕਾ ਦਿਆਂਗੇ ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ ਵੀ ਦਿਆਂਗੇ, ਦਿਲ ਵੀ ਦਿਆਂਗੇ। ਟਰੱਕਾਂ ਵਾਲੇ ਬਾਈ ਕਿਹੜੇ ਕਿਹੜੇ, ਇੱਕ ਵਾਰੀ ਹੱਥ ਜਿਹਾ ਖੜਾ ਕਰ ਦਿਓਗਾ। ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬਹਿ ਜਾ ਬੱਲੀਏ। ਹੋ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਘਰ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਘਰ ਚੱਲੀਏ। ਭਾਵੇਂ ਆਪਾਂ ਆਪਦੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਇੱਥੇ ਆ ਕੇ ਕੰਮਾਂ ਕਾਰਾਂ ਦੀ ਭਾਲ ਦੇ ਵਿੱਚ, ਹਨਾ, ਪਰ ਜਿਹੜਾ ਆਪਣਾ ਮਿੱਟੀ ਦਾ ਮੋਹ ਆ, ਉਹ ਨਹੀਂ ਭੁੱਲਦਾ। ਉਹਦੇ ਤੇ ਗਾਣਾ ਗਾਣਾ। ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂੜੀ ਨਾਲ ਗੰਢਾ ਹੋਵੇ, ਵਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ। ਆਪਣਾ ਪੰਜਾਬ। ਸਰੋਂ ਤੇ ਸਾਗ ਵਿੱਚ ਮੈਂ ਜਾਂਦੀ ਤੋਂ ਪਾਈ ਜਾਵਾਂ, ਮੱਕੀ ਦੀਆਂ ਰੋਟੀਆਂ ਨੂੰ ਬਿਨਾਂ ਗਿਣੇ ਖਾਈ ਜਾਵਾਂ। ਖੂਹ ਦੇ ਉੱਤੇ ਕੰਡੇ ਤੂੰ ਭਾਵੇਂ ਘਾਟਾ ਕਮਾਦ ਹੋਵੇ, ਉਹ ਗਿੱਧੇ ਵਿੱਚ ਉੱਡਦੇ ਪਰਾਂ ਦੇ ਡੋਰੀਏ, ਨੀ ਦੇ ਲੈ ਗੇੜਾ ਸ਼ੌਕ ਦਾ ਨੈਣਾਂ ਨੇ ਗੋਰੀਏ, ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਆ ਲੈ ਵੇਖ ਗੋਰਖਾ ਉੱਡਦੀ ਆ ਫੁਲਕਾਰੀ। ਫੁੱਲ ਪੀਸੀਆਂ ਆਉਂਦੀਆਂ ਢੋਲ ਢੋਲ। ਹਾਏ, ਖਾਧੀ ਇਕੱਠਿਆਂ ਨੇ ਮਠਿਆਈ, ਕੈਬਨ ਉਹਲੇ ਨੀ ਕੁੜੀਏ। ਪੁੱਤ ਜੱਟਾਂ ਦੇ, ਹੋ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਹੋ ਜੱਟਾਂ ਦੇ ਬੁਲਾਉਂਦੇ ਬੱਕਰੇ, ਗਰਜ ਤਵੀਤੜੀਆ ਹੇਠ ਚਾਦਰਾ, ਓ ਚਾਦਰਾ ਬਦਾਮੀ ਰੰਗ ਦਾ, ਦੇਖਦੀਆਂ ਨਾਰਾਂ ਖੜ ਕੇ, ਖੜ ਕੇ। ਓ ਸੁਣ ਲਲਕਾਰਾ ਜੱਟ ਦਾ।